ਤੇ ਗੋਹਾ ਮਿੱਟੀ ਫੇਰਤੀ ਗੱਡੀ ਤੇ।
ਸਨਰੂਫ ਤੇ? ਮੈਂ ਕਹਿੰਦਾ ਸਨਰੂਫ।
ਜਦੋਂ ਉਹ ਥੱਲੇ ਉਤਰੇ, ਉਹ ਕਹਿੰਦਾ, ਆਹ ਕੀ ਕਰਿਆ ਬਾਪੂ? ਕਹਿੰਦਾ, ਹੁਣ ਚੋਂਦੀ ਨਹੀਂ। ਅਸੀਂ ਤਜਰਬੇਕਾਰ ਆ ਪੁੱਤ, ਪੁਰਾਣੀਆਂ ਛੱਤਾਂ ਰੋਕ ਦਿੰਦੇ ਸੀ। ਕਹਿੰਦੇ ਤਾਂ ਭੋਰਾ ਕੇ ਗੱਡੀ ਹੈ।
ਹਾਂ।
ਉਹ ਹਾਏ, ਉਹ ਕਹਿੰਦਾ ਸਹੁਰੇ ਦਾ ਗਾਰਾ ਹੀ ਗਾਰਾ ਕਰਤਾ ਬਾਪੂ ਨੇ ਗੱਡੀ ਤੇ, ਆ ਜਾ ਧੋ ਲਾ। ਕਹਿੰਦਾ ਹੋਰ ਹੀ ਜੱਬ ਖੜਾ ਕਰਤਾ ਸੀ ਆਪਾਂ। ਉਦੋਂ ਬਾਬਾ ਇੱਕ ਆਪਾਂ ਨਾ ਲੋਕਾਂ ਦੇ ਘਰਾਂ 'ਚ ਬਹੁਤ ਝਾਕਦੇ ਸੀ। ਝਾਕਦੇ ਸੀ ਨਾ। ਸਾਡੇ ਵੀ ਹੁੰਦੇ ਸੀਗੇ ਬਾਬਾ, ਅਸੀਂ ਨਾ ਲੋਕਾਂ ਦੇ ਘਰਾਂ 'ਚ ਝਾਕਣ ਜਾਂਦੇ ਸੀ। ਅਖੇ ਵੀ ਆਪਾਂ ਅੱਜ ਫਲਾਨੇ ਨੂੰ ਦੇਖ ਕੇ ਆਉਣਾ। ਜਾ ਕੇ ਰੋਸ਼ਨਦਾਨਾਂ 'ਚ ਦੀ ਖੜ ਗਏ ਐਵੇਂ ਐਂ ਕਰਕੇ ਐਂ। ਉਹ ਮਗਰ ਖੜਾ, ਉਹ ਸਾਡੇ ਮਗਰ ਖੜਾ। ਉਹ ਇੱਕ ਦੇ ਮਾਰ ਕੇ ਹੱਥ ਮੋਢੇ ਤੇ ਕਹਿੰਦਾ, ਹੈਲੋ, ਹਜੇ ਅੱਧੇ ਘੰਟੇ ਨੂੰ ਆਇਓ। ਕਹਿੰਦਾ, ਮੈਂ ਤਾਂ ਆ ਖੜਾ। ਭੱਜ ਕੇ ਤਕੜ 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 ਤਕੜ। ਇੱਕ ਦੀ ਲੱਤ ਲੱਕੜ ਦੀ ਸੀ।
ਹਾਂ।
ਦੂਜੇ ਦਿਨ ਹੋਰ ਦੇ ਘਰੇ ਚਲੇ ਗਏ। ਜਿਹਦੇ ਘਰੇ ਗਏ ਭਰਾਵਾ, ਤੇ ਉੱਥੇ ਉਹਨੇ ਕੀ ਕਰਿਆ, ਕੰਜਰ ਦਾ ਸਾਰਿਆਂ ਨਾਲੋਂ ਤੇਜ਼ ਬਣਦਾ ਸੀ। ਘਕਾ ਕੇ ਲੱਤ ਜਿਹੀ ਲੱਕੜ ਦੀ ਉਧਰਲੇ ਪਾਸੇ ਐਂ ਰੱਖ ਲਈ ਤੇ ਉੱਥੇ ਪੈ ਗਿਆ ਰੌਲਾ। ਉਹ ਪਹਿਲੇ ਹੀ ਸ਼ਹਿ ਲਾਈ ਬੈਠੇ ਸੀ, ਉਹਨਾਂ ਨੇ ਡਾਂਗਾਂ ਕੱਢ ਲਈਆਂ। ਤੇਰਾ ਯਾਰ ਕੰਧ ਤੇ ਲਮਕੀ ਜਾਵੇ।
ਅੱਛਾ।
ਤੇ ਧਾੜ ਦੇਣੇ ਥੱਲੇ ਡਿੱਗਿਆ ਆ ਕੇ। ਤੇ ਗੱਲ ਕਰ ਰੁੜ ਰੜ ਕੇ ਆਇਆ, ਪਤਾ ਨਹੀਂ ਕਿਵੇਂ ਆਇਆ, ਰੱਬ ਹੀ ਜਾਣੇ। ਕਹਿੰਦੇ ਵੀ ਅੱਜ ਬਚ ਗਏ, ਹੁਣ ਨਹੀਂ ਫੜੀ ਜਾਂਦੇ। ਕਹਿੰਦਾ, ਨਹੀਂ ਨਹੀਂ, ਹੁਣ ਤਾਂ ਫੜੇ ਗਏ ਹੈਗੇ। ਉਹ ਕਹਿੰਦੇ, ਕਿਉਂ? ਕਹਿੰਦਾ, ਮੈਂ ਡਿੱਗਿਆ ਨਹੀਂ? ਕਹਿੰਦੇ, ਹਾਂ ਤੂੰ ਤਾਂ, ਮੈਂ ਕਿਹਾ ਤੇਰੀ ਤਾਂ ਢੂਹੀ ਟੁੱਟ ਜਾਣੀ ਸੀ। ਉਹ ਕਹਿੰਦਾ, ਕਾਹਨੂੰ, ਮੈਂ ਤਾਂ ਲੱਤ ਦਾ ਕਲੱਚ ਜਿਹਾ ਕੱਢਿਆ, ਫੇਰ ਡਿੱਗਿਆ ਭਰਾਵਾ, ਮੇਰੀ ਲੱਤ ਫਸ ਗਈ ਸੀ ਉਧਰਲੇ ਪਾਸੇ। ਤੇ ਮੈਂ ਕਿਹਾ ਫੇਰ? ਕਹਿੰਦਾ, ਲੱਤ ਤਾਂ ਉਹਨਾਂ ਦੇ ਘਰੇ ਪਈ ਹੈ, ਤੜਕੇ ਪਤਾ ਨਾ ਲੱਗੂਗਾ ਵੀ ਲੱਤ ਉਹਦੀ ਹੈ। ਉਹੀ ਗੱਲ ਤੜਕੇ ਪੰਚਾਇਤ ਚ ਵਿਚਾਲੇ ਰੱਖੀ ਪਈ ਮੈਕ ਵਾਂਗੂ। ਉਹ ਕਹਿੰਦੇ ਇਹਦੀ
ਇਹ ਰੌਲਾ ਸਾਰਾ ਲੱਤ ਦਾ ਸੀਗਾ ਯਾਰ।
ਹਾਂ, ਉਹ ਕਹਿੰਦੇ ਇਹਦੀ ਹੈ। ਉਹ ਹੁਣ ਕਿਵੇਂ ਮੁੱਕਰੇ, ਮੇਰੀ ਨਹੀਂ, ਜੇ ਮੁੱਕਰਦਾ 7-8 ਹਜ਼ਾਰ ਦੀ ਹੋ ਜਾਂਦੀ ਹੈ। ਉਹ ਕਹਿੰਦਾ, ਨਹੀਂ ਮੇਰੀ ਕੋਈ ਹੈ, ਦੇ ਦਿਓ। ਤੇ ਉਹਦਾ ਉਹ ਸੋਨੇ ਵਾਲੀ ਹੋਈ, ਉਹ ਜਿਵੇਂ ਨਾ ਕੋਈ ਬੰਦਾ ਸੀਗਾ, ਉਹਨੂੰ ਆਦਤ ਸੀ। ਉਹ ਰਿਸ਼ਤੇਦਾਰ ਆਇਆ ਬੇਟਾ, ਪਾਇਆ ਤਾਂ ਹੁਣ ਡੁਪਲੀਕੇਟ ਸੋਨਾ ਹੁੰਦਾ, ਹੁਣ ਓਰੀਜਨਲ ਕਿਹਦੇ ਪਾਇਆ ਹੁੰਦਾ, ਸਾਰਾ ਹੀ ਡੁਪਲੀਕੇਟ ਹੁੰਦਾ। ਉਹ ਪਾਇਆ ਤਾਂ ਡੁਪਲੀਕੇਟ ਸੀਗਾ ਤੇ ਚੋਰ ਆਸੇ ਪਾਸੇ ਸਹਿ ਲਾਈ ਫਿਰੇ ਰਿਸ਼ਤੇਦਾਰੀ ਵੀ ਇਹਨੂੰ ਵੱਧ ਕਰਾਂ ਮੈਂ, ਉਹਨੂੰ ਜਾਣ ਕੇ ਪਿਆਈ ਜਾਵੇ। ਉਹਨੂੰ ਤਾਂ ਆਪ ਆਏਂ ਸੀ ਵੀ ਲਾਹਵੇ ਰੌਲਾ ਪਾਵਾਂ। ਉਹਨੇ ਜੋ ਵੱਧ ਜਾ ਹੋ ਗਿਆ, ਉਹਨੇ ਖਿਸਕਾ ਲਈ।
ਹਾਂ।
ਖਿਸਕਾ ਲਈ ਜਦੋਂ ਤੇ ਤੜਕੇ ਰੌਲਾ ਪੈ ਗਿਆ। ਉਹ ਕਹਿੰਦਾ, ਮੇਰੀ ਛਾਂਪ ਲੈ ਗਿਆ, ਐਨੇ ਲਾਹੀ ਹੈ। ਉਹ ਕਹਿੰਦਾ, ਮੈਂ ਚੋਰ ਹਾਂ। ਚਲੋ ਅਖੇ ਗੁਰਦੁਆਰੇ ਫਲਾਨਾ ਤੇ ਉਹ ਕਹਿੰਦਾ, ਨਹੀਂ, 7000 ਰੁਪਈਆ ਰੱਖ, ਨਹੀਂ ਗੁਰੂ ਘਰ ਚੱਲ, ਮੇਰੀ 30,000 ਦੀ ਛਾਂਪ ਹੈ। ਜਦੋਂ 30 ਦੀ ਕਿਹਾ, ਉਹ ਕਹਿੰਦਾ, 7 ਦੇ ਦਿੰਨੇ ਆ, ਕਿੱਡੀ ਕੁ ਗੱਲ ਹੈ, 30,000 ਦੀ ਛਾਂਪ ਹੈ, 7 ਚ ਮਿਲਦੀ ਹੈ। ਉਹ ਕਹਿੰਦਾ, ਦੇਖ ਮੈਂ ਸੱਚੀ ਝੂਠੀ ਸਹੁੰ ਮੈਂ ਨਹੀਂ ਖਾਂਦਾ।
ਹਾਂ।
ਆ ਚੱਕ 7000 ਰੁਪਈਆ, ਮੈਂ ਪੈਸੇ ਤੇ ਧਾਰ ਨਹੀਂ ਮਾਰਦਾ। ਗੱਲ ਸੁਣ ਲੈ ਮੇਰੀ, ਹਾਂ, ਚੱਕ 7000। ਤੇ ਸੁਨਿਆਰੇ ਦੇ ਉੜ ਗਿਆ। ਉਹਨੇ ਕਿਹਾ ਹੁਣ ਵੇਚ ਉਹਨੇ ਜੇਬ ਭਰ ਲਿਆਉਣੀ ਨੋਟਾਂ ਨਾਲ, 25 ਤਾਂ ਰੱਖੂਗਾ। ਸੁਨਿਆਰਾ ਕਹਿੰਦਾ ਤਾਂ ਡੁਪਲੀਕੇਟ ਹੈ। ਉਧਰੋਂ ਉਹੀ ਪੰਚਾਇਤ ਨੂੰ ਰੌਲਾ ਪਾ, ਉਹਨੂੰ ਸੱਦੋ ਬਈ, ਉਹ ਡੁਪਲੀਕੇਟ ਦਾ 7000 ਲੈ ਗਿਆ ਉਹ।
ਉਹ ਕਹਿੰਦੇ ਤੂੰ ਲਾਈ ਆ? ਨਹੀਂ ਨਹੀਂ, ਉਹ 7000 ਲੈ ਗਿਆ ਯਾਰ, ਡੁਪਲੀਕੇਟ ਆ। ਫੜਿਆ ਗਿਆ।
ਹੂੰ
ਵੀ ਸਹੁਰੇ ਦਿਆ ਹੁਣ ਚੁੱਪ ਹੀ ਕਰ ਜਾ। ਹੈਂ, ਉਹ ਉਦੋਂ ਉਹਦਾ ਲਵਾਉਣ ਨੂੰ ਫਿਰਦਾ ਸੀ, ਉਹ ਲਾਉਣ ਨੂੰ ਫਿਰਦਾ ਸੀ, ਉਹ 7000 ਮਾਂਜ ਕੇ ਲੈ ਗਿਆ।
ਹੂੰ।
ਹੁਣ ਨਹੀਂ ਸੋਨਾ ਸਾਨਾ ਲਾਉਣ ਵਾਲਾ ਟਾਈਮ ਰਿਹਾ ਚੋਰਾਂ ਦਾ।
ਹੁਣ ਤਾਂ ਨਕਲੀ ਪਾ ਕੇ ਰੱਖੇ ਬਸ, ਕਹਿੰਦਾ ਹੀ ਉਹੀ ਵਧੀਆ ਰਹਿੰਦਾ।
ਆ ਥੋੜਾ ਜਿਹਾ ਟਾਈਮ ਪਹਿਲਾਂ ਸਾਡੇ ਇੱਕ ਨਵਾਂ ਰਿਵਾਜ ਚੱਲ ਪਿਆ।
ਹੂੰ
ਬਜ਼ੁਰਗ ਮਾਤਾ ਖੜੀ ਹੁੰਦੀ ਸੀ, ਐਵੇਂ ਪੈਰੀਂ ਹੱਥ ਲਾ ਕੇ, ਓ ਭੂਆ ਤਕੜੀ ਆ, ਪਿੰਡ ਨੂੰ ਜਾਣਾ, ਆ ਜਾ ਬਹਿ ਜਾ।
ਹੂੰ ਹੂੰ।
ਭੂਆ ਗੜਾਮ ਦੇਣੇ ਬਹਿ ਜਾਂਦੀ, ਚਲੋ ਭਾਈ, ਨਾ ਪੁੱਛਦੀ ਸੀ ਕਿੱਥੇ ਆ, ਕੌਣ ਆ ਤੁਸੀਂ। ਗਾਂਹ ਸਾਰਾ ਕੁਝ ਲਾਹ ਕੇ ਲਾ ਜਾਂਦੇ ਸੀ, ਭੂਆ ਉੱਤਰ ਜਾ ਇੱਥੇ। ਭੂਆ ਉੱਥੇ ਨਾਲ ਕਿਸੇ ਨੂੰ ਦੱਸਣ ਜੋਗੀ, ਜਦੋਂ ਕਿਸੇ ਨੂੰ ਦੱਸਦੀ ਸੀ ਵੀ ਭਾਈ ਮੇਰੇ ਕੰਨਾਂ ਵਾਲੇ ਲੈ ਕੇ ਲਾਹ ਕੇ ਇੱਧਰ ਨੂੰ ਗਏ ਮੁੰਡੇ ਕਾਰ ਵਾਲੇ, ਬਸ ਉਧਰ ਨੂੰ ਗਏ। ਸਾਡੇ ਤਾਂ ਯਾਰ ਖੂਹਣ ਪੈ ਗਏ ਯਾਰ ਲੋਕ ਯਾਰ, ਕੀ ਕਰਾਂਗੇ ਯਾਰ ਅਸੀਂ, ਹੈਂ।
ਹਾਂ, ਬਹੁਤ ਬੁਰਾ ਹਾਲ।
ਪਹਿਲਾਂ ਵਾਲੀਆਂ ਗੱਲਾਂ ਬਾਬਾ ਰਹੀਆਂ ਨਹੀਂ ਹਨਾ, ਪਹਿਲਾਂ ਜਿਹੜਾ ਸਿਸਟਮ ਸੀ, ਹੁਣ ਤਾਂ ਜ਼ਮਾਨਾ ਬੜਾ ਚੇਂਜ ਹੋ ਗਿਆ।
ਹੁਣ ਤਾਂ ਬਾਬਾ ਕੈਨੇਡਾ 'ਚ ਚੋਰੀ ਆ ਟਰੱਕਾਂ ਦੀ, ਲੈ ਤੂੰ ਕੈਨੇਡਾ 'ਚੋਂ ਆਇਆ, ਉੱਥੇ ਵੀ ਚੋਰੀਆਂ ਕਰੀ ਜਾਂਦੇ ਆ ਤੁਹਾਡੇ।
ਹੋਰ ਕੈਨੇਡਾ 'ਚ ਬਾਬਾ ਦੇਖ, ਤੁਹਾਨੂੰ ਆਪਣਾ ਬੰਦਾ ਦੱਸਾਂ ਨਾ, ਉਹ ਗਿਆ ਜਿਵੇਂ ਰਾਤ ਦਾ ਟਾਈਮ, ਮੂਹਰੇ ਨਾ ਪੁਲ ਨੀਵਾਂ ਸੀਗਾ, ਉਹ ਬੰਦਾ ਸਿਰਫ ਊਈਂ ਜਿਵੇਂ ਹੋਮਲੈਸ ਜਿੰਦੇ ਮੰਗਤਾ ਖੜਾ, ਉਹ ਸਾਲਾ ਜਾਣ ਕੇ ਉਹੀ ਉਹਨੂੰ ਕਹਿੰਦਾ ਓਏ ਰੋਕ, ਕਹਿੰਦਾ ਮੂਹਰੇ ਪਤਾ ਤਾਂ ਉਹਨੂੰ ਲੱਗ ਗਿਆ ਸੀ ਵੀ ਨਹੀਂ ਲੰਘਣਾ, ਗਲਤ ਆ, ਉਹਨੇ ਟਰੱਕ ਤਾਂ ਮੋੜਨਾ ਸੀ।
ਹਾਂ
ਉਹਨੂੰ ਕਹਿੰਦਾ ਵੀ ਅੱਗੇ ਉਹ ਆ, ਤੈਨੂੰ ਟਰੱਕ ਮੋੜਨਾ ਪੈਣਾ। ਉਹ ਜਦੋਂ ਗਿਆ ਮੋੜਨ ਲੱਗਿਆ, ਟਰੱਕ ਮੋੜਿਆ, ਉਹਦੇ ਕੋਲੇ ਚੜ ਗਿਆ ਪੈਰ ਦੇ ਕੇ। ਉਹਨੂੰ ਕਹਿੰਦਾ ਮੈਨੂੰ ਪੈਸੇ ਦੇ, ਮੈਂ ਤੇਰੀ ਹੈਲਪ ਕੀਤੀ ਆ, ਵੀ ਮੈਂ ਤੈਨੂੰ ਦੱਸਿਆ ਵੀ ਟਰੱਕ। ਉਹ ਕਹਿੰਦਾ ਮੇਰੇ ਕੋਲੇ ਕੀ, ਐਂ ਛੁਰਾ ਕੱਢ ਲਿਆ ਸਾਲੇ ਨੇ। ਕਹਿੰਦਾ ਉਹਨੇ ਪਰਸ ਹੀ ਫੜਾਤਾ, ਪਰਸ $50-100 ਸੀ, ਉਹਨੇ ਕੁ ਲੈ ਗਿਆ। ਉਹਨੂੰ ਕਹਿੰਦਾ ਅੱਗੇ ਤੋਂ ਪੈਸੇ ਵੀ ਵੱਧ ਰੱਖਿਆ ਕਰ, ਨਹੀਂ ਤੈਨੂੰ ਕੁੱਟਣਾ ਸੀ। ਕਹਿੰਦਾ ਵੀ ਬੰਦਾ ਕੀ ਕਰੇ ਦੱਸ ਉੱਥੇ ਧੱਕੇ ਨਾਲ ਹੀ, ਵੀ ਕਹਿਣ ਦਾ ਮਤਲਬ ਵੀ ਹੈਲਪ ਉਹਦੇ 'ਚ ਕੀ ਆ। ਉਹ ਬੰਦਾ ਉਦੋਂ ਮੁੜ ਕੇ ਉੱਧਰ ਦਾ ਲੋਡ ਹੀ ਨਹੀਂ ਚੱਕਿਆ, ਮੈਕਸੀਕੋ ਤੱਕ ਜਾਂਦਾ ਹੁੰਦਾ ਸੀਗਾ। ਉਹ ਕਹਿੰਦਾ ਮੈਂ ਉੱਧਰ ਨੂੰ ਜਾਣਾ ਨਹੀਂ। ਉਹ ਲਾਲੂ ਜੇ ਹੁੰਦੇ ਜਿਹੜੇ ਉੱਥੋਂ ਦੇ ਹੋਮਲੈਸ ਆ, ਬਾਹਲੇ ਗੰਦੇ ਆ, ਬਾਹਲੇ ਗੰਦੇ ਆ ਉਹ ਯਾਰ
ਹਾਂ, ਇਹ ਆਂਡੇ ਵਾਲੀ ਸਕੀਮ ਉਧਰ ਵੀ ਚੱਲ ਪਈ ਆ।
ਉੱਧਰ। ਹਾਂ,
ਆਂਡਾ ਕਿਉਂ ਮਾਰਦੇ ਆ? ਜਿਹੜਾ ਨਵਾਂ ਡਰਾਈਵਰ ਆ, ਹੁਣ ਜਿਵੇਂ ਡਰਾਈਵਰ ਜਾਂਦੇ ਆ, ਡਰਾਈਵਰਾਂ ਦੇ ਸੁਣਨ ਵਾਲੀ ਗੱਲ ਹੈ, ਰਾਤ ਨੂੰ ਲੁਟੇਰਾ ਖੜਾ, ਤੁਹਾਡੇ ਕੁਛ ਸ਼ੀਸ਼ੇ 'ਚ ਵੱਜਿਆ, ਤੁਸੀਂ ਵਾਈਪਰ ਨਹੀਂ ਚਲਾਉਣਾ, ਚਾਹੇ ਕੁਛ ਵੀ ਵੱਜਿਆ ਯਾਰ, ਜਿੰਨਾ ਕੁ ਦੀਂਦਾ ਉਹਨੇ 'ਚ ਧੱਕ ਕੇ ਲੈ ਜਾਓ।
ਵਾਈਪਰ ਨਹੀਂ। ਹਾਂ ਹਾਂ ਹਾਂ,
ਜੇ ਵਾਈਪਰ ਚਲਾ ਲਿਆ ਫੇਰ ਜਮਾ ਦਿਸਣਾ ਬੰਦ, ਕਿਉਂਕਿ ਉਹ ਆਂਡਾ ਮਾਰਦੇ ਆ, ਜਦੋਂ ਆਪਾਂ ਵਾਈਪਰ ਮਾਰਦੇ ਆ ਉਹ ਟਿਕਾ ਕੇ ਪੋਚਿਆ ਜਾਂਦਾ ਸਾਰੇ, ਉਹ ਲੈਂਦਾ ਹੀ ਨਹੀਂ।
ਜਮਾਂ ਦੇਣਾ ਬਾਬਾ ਪਹੁੰਚਿਆ
ਤੇ ਜਦੋਂ ਦਿਸਣੋਂ ਹਟ ਗਿਆ ਤੇ ਗੱਡੀ ਲੁੱਟੀ ਗਈ ਬਾਈ।
ਉੱਥੇ ਬਾਹਰ ਆਏ ਲਾ ਕੇ। ਹਾਂ, ਲੋਡ ਉਹ ਚੋਰੀ ਕਰ ਲੈਂਦੇ, ਉਹਨਾਂ ਨੂੰ ਹੁੰਦਾ ਜਿਹੜੀ ਫਰਿੱਜ ਦੇਖ ਲੈਂਦੇ, ਪਿੱਛੇ ਫਰਿੱਜ ਚੱਲਦੀ ਹੈ ਟਰਾਲੇ ਦੇ, ਉਹਨਾਂ ਨੂੰ ਪਤਾ ਹੁੰਦਾ ਵੀ ਖਾਣ ਪੀਣ ਵਾਲਾ ਸਮਾਨ ਆ ਇਹਦੇ 'ਚ। ਉਹ ਸਾਲੇ ਉਹੀ ਬਸ ਉਹ ਲੈ ਜਾਂਦੇ। ਬੰਦੇ ਨੂੰ ਐਂ ਹੁੰਦਾ, ਬੰਦਾ ਕਹਿੰਦਾ ਰੱਖ ਲਓ ਯਾਰ, ਆਪਣੀ ਜਾਨ ਤਾਂ ਬਚੇ ਬਸ। ਉਹ ਉਹਨਾਂ ਨਾਲ ਮਹੀਨਾ 2 ਮਹੀਨੇ ਕੱਢ ਲੈਂਦੇ ਆ। 70-80 ਹਜ਼ਾਰ ਡਾਲਰ ਦਾ ਲੋਡ ਹੁੰਦਾ, ਉਹ ਦੇਖ ਲਓ, ਐਂ ਮਿੰਟਾਂ 'ਚ ਚੋਰੀ ਕਰਕੇ ਲੈ ਜਾਂਦੇ ਆ। ਕਈ ਬੰਦੇ ਤਾਂ ਮਾਰ ਵੀ ਦਿੱਤੇ ਉਹਨਾਂ ਨੇ ਬੰਦੇ। ਜਿੰਨਾ ਹੁਣ ਜਿੰਨਾ ਦਾ ਮੇਰੇ ਵਰਗਾ ਕੰਪਨੀ ਨਾਲ ਕੰਮ ਕਰਦਾ, ਉਹ ਤਾਂ ਕਹਿ ਦਿੰਦਾ ਵੀ ਚੱਲ ਕੋਈ ਨਾ ਲੈ ਜਾਓ, ਵੀ ਛੱਡ ਦੋ ਮੈਨੂੰ।
ਜਿਹਦਾ ਆਪ ਦਾ ਕੰਮ ਉਹ ਬੰਦੇ ਦਾ ਫਿਰ ਆਪ ਦਾ ਘਾਟਾ ਪੈਂਦਾ ਨਾ। ਉਹ ਜਦੋਂ ਜਿੱਦਦੇ ਜੁੱਦਦੇ ਨਹੀਂ ਆਏ ਹੋਏ, ਮੈਂ ਛੁਰਾ ਛਾਰਾ ਮਾਰ ਦਿੰਦੇ ਆ। ਬਾਹਲੇ ਬੰਦੇ ਵੱਢੇ ਵੇ ਆ ਕੈਨੇਡਾ ਖਾਸ ਕਰਕੇ ਬਈ। ਜਿਹੜਾ ਲੇਕ ਸ਼ੋਰ ਆ, ਟੋਰਾਂਟੋ ਤੋਂ ਜਾਂਦੇ ਆ ਬੰਦੇ, ਕੈਨੇਡਾ ਵਾਲਿਆਂ ਨੂੰ ਤਾਂ ਪਤਾ ਹੋਊ, ਲੇਕ ਸ਼ੋਰ ਏਰੀਆ ਜਿਹੜਾ ਹੈਗਾ, ਉੱਥੇ ਸਾਰਾ ਲੁੱਟ ਖੋਹ ਚੱਲਦੀ ਆ ਰਾਤ ਦੇ 2 ਤੋਂ ਲੈ ਕੇ 4 ਵਜੇ ਤੱਕ। ਤਾਂ ਇੰਨਾ ਕੁ ਗੰਦਾ ਰਸਤਾ, ਉਹ ਨਹਿਰ ਦੇ ਨਾਲ ਨਾਲ ਜਾਂਦਾ, ਯਾਨੀ ਕਿ ਲੇਕ ਜਿਹੀ ਹੈਗੀ ਉੱਥੋਂ ਦੀ। ਮੈਂ ਕਹਿੰਦਾ ਐਂ ਆ, ਰੋੜੇ ਹੀ ਪਏ ਹੁੰਦੇ ਆ, ਰੋਡ ਤੇ ਵੀ ਸਿੱਟੇ ਵੇ, ਬਾਹਲਾ ਕੁਛ ਹੁੰਦਾ ਹੈਗਾ। ਉਹ ਸ਼ੁਕਰ ਕਰ ਉੱਥੇ ਕੈਮਰੇ ਕੂਮਰੇ ਲਾਉਂਦੇ ਆ ਟਰੱਕ ਵਾਲੇ, ਵੀ ਪਤਾ ਲੱਗ ਜਾਂਦਾ ਹੈਗਾ। ਕੰਪਨੀ ਵਾਲੇ ਤਾਂ ਆਪ ਕਹਿੰਦੇ ਆ, ਕਹਿੰਦੇ ਵੀ ਜੇ ਐਂ ਹੁੰਦਾ ਕੋਈ ਨਾ ਤੁਸੀਂ ਉਹ ਕਰ ਦਿਆ ਕਰੋ ਵੀ ਆਪਦਾ ਰਿਸਕ ਨਾ ਲਿਓ, ਜਾਂ ਕਹਿੰਦੇ ਚੜ੍ਹਾ ਦਿਆ ਕਰੋ ਟਰੱਕ, ਅਸੀਂ ਤਾਂ ਮੂਹਰੇ ਕਰ ਦਈਦੀ ਆ।
ਹੁਣ ਮੇਰੇ ਨਾਲ ਤੁਹਾਡੇ ਤਾਂ ਚੜ੍ਹਾ ਦੇਣਗੇ, ਹੁਣ ਸਾਡੇ ਚੜ੍ਹਾ ਕੇ ਕੀ ਕਰੂਗਾ? ਸਾਡੇ ਹੁਣ ਚੋਰੀ ਹੋ ਗਈ, ਸਾਡੇ ਟਰੱਕ ਲੁੱਟੇ ਗਏ, ਬੰਗਾਲ ਦੀ ਗੱਲ ਹੈ, ਠੀਕ ਹੈ। ਅਸੀਂ ਇਕੱਠੇ ਜਾਂਦੇ ਹਾਂ, ਸਾਰਿਆਂ ਨੇ ਰਾਏ ਲਾ ਲਈ, ਕਹਿੰਦੇ ਵੀ ਆਪਾਂ ਗੱਡੀਆਂ ਕੱਲ੍ਹ ਨੂੰ ਖਾਲੀ ਕਰਨੀਆਂ। ਮੈਂ ਕਿਹਾ ਵੀ ਠੀਕ ਹੈ। ਮੈਂ ਮੂਹਰੇ ਤੁਰ ਪਿਆ, ਦੂਜੇ ਮਗਰ ਤੁਰ ਪਏ। ਥੋੜ੍ਹਾ ਜਿਹਾ ਗਾਂਹ ਗਏ, ਪੁਲਿਸ ਨੇ ਗੱਡੀ ਲਾਤੀ ਮੂਹਰੇ ਮੇਰੇ ਟੇਢੀ ਕਰਕੇ ਬਾਈ। ਮੇਰੀ ਗੱਡੀ ਰੁਕ ਗਈ, ਸਾਰੇ ਥੱਲੇ ਸੁੱਟ ਕੇ ਲੈ ਗਏ। ਮੇਰਾ ਵੱਡਾ ਭਰਾ ਮਗਰ ਆਇਆ ਹੀ ਨਾ, ਉਹਦਾ ਟਾਇਰ ਪੈਂਚਰ ਹੋ ਗਿਆ, ਉਦੋਂ ਵੀ ਮਗਰ ਖੜ੍ਹਾ, ਕੋਈ ਲਾਈਟਾਂ ਮਾਰੇ, ਕੋਈ ਰੁਕਿਆ ਹੀ ਨਹੀਂ ਉਹਦੇ ਕੋਲੇ, ਠੀਕ ਹੈ। ਤੇ ਜਦੋਂ ਉਹਨਾਂ ਨੇ ਤਾਂ ਲਿਆ ਕੇ ਪੰਪ ਤੇ ਲਾਈਆਂ, ਉਹਨਾਂ ਨੇ ਸਾਡੇ ਉਹ ਡਾਂਗ ਫੇਰੀ, 5000 ਰੁਪਈਆ ਬਟੂਏ 'ਚ ਬਟੂਆ ਲੈ ਕੇ ਕੱਢ ਗਏ ਸਾਡਾ। ਹਾਂ, ਪੁਲਿਸ ਗੁੰਡੇ ਆ ਬਾਈ ਉੱਥੇ ਅਸਾਮ 'ਚ। ਤੇ ਬਾਈ ਉਹ ਲੈ ਗਏ ਤੇ ਉਹ ਗਾਂਹ ਪੰਪ ਤੇ ਖੜ੍ਹੇ, ਉਦੋਂ ਗਾਂਹ ਕਾਰ ਲੱਗਦੀ ਸੀ ਮਾਰਨ ਵਾਲਿਆਂ ਦੀ, ਲੁਟੇਰਿਆਂ ਦੀ। ਹੁਣ ਮੈਂ ਕਿਹਾ ਯਾਰ ਇਹਨਾਂ ਕੋਲੇ ਖੜ੍ਹ ਕੇ ਕੀ ਲੈਣਾ? ਉੱਥੇ ਖੜ੍ਹੇ ਹੱਥ ਮਾਰੀ ਜਾਣ ਮੈਨੂੰ, ਮੈਂ ਗੁੱਸੇ 'ਚ ਤੋਰ ਲਈ, ਮੈਂ ਰੁਕਿਆ ਹੀ ਨਹੀਂ। ਉਹਨਾਂ ਨੇ ਲਾਈਟਾਂ ਜਗਾ ਲਈਆਂ ਮਗਰ ਮੇਰੇ ਵੀ ਚਲੋ ਯਾਰ ਚੱਲੀਏ। ਤੇ ਜਦੋਂ ਇੱਧਰ ਐਂਬੈਸਡਰ ਕਾਰ ਖੜ੍ਹੀ ਬਾਬਾ, ਮੈਂ ਤਾਂ ਪੰਗਾ ਹੀ ਲੈ ਲਿਆ। ਮੈਂ ਤਾਂ ਫਾਂਕੇ 'ਚ ਗਿਆ, ਕਾਰ ਲੱਗ ਗਈ ਮੇਰੇ ਮਗਰ। ਉਹ ਤੇਰਾ ਭਲਾ ਹੋ ਜੇ, ਮੈਂ ਕਿਹਾ ਆਹ ਕੀ ਕਰ ਲਿਆ? ਮੇਰੇ ਨਾਲ ਲੱਖੇ ਦਾ ਮੁੰਡਾ, ਉਹ ਰੋਵੇ ਵੀ ਆਹ ਕੀ ਕਰ ਲਿਆ ਆਪਾਂ। ਉਹਨਾਂ ਨੇ ਲਾਈਟਾਂ ਜਗਾਈਆਂ, ਉਦੋਂ ਹੀ ਬੰਦ ਕਰਤੀਆਂ ਕਾਰ ਵੇਖ ਕੇ ਵੀ ਉਹਦੇ ਮਗਰ ਤਾਂ ਕਾਰ ਲੱਗ ਗਈ। ਫੇਰ ਖੂਨ ਤੇ ਖੂਨ ਡੁੱਲ੍ਹਦਾ ਬਾਈ, ਮੇਰਾ ਭਰਾ ਆ ਗਿਆ, ਉਹ ਕਹਿੰਦਾ ਕਿੱਥੇ ਆ ਸਾਡੇ ਵਾਲਾ? ਉਹ ਕਹਿੰਦੇ ਉਹਦੇ ਮਗਰ ਕਾਰ ਲੱਗ ਗਈ, ਉਹਨੇ ਭਜਾਤੀ ਗੱਡੀ ਬਾਈ। ਬਾਬਾ ਯਾਰ ਕਾਰ ਕਿਤੇ ਇੱਧਰ ਦੀ ਆਵੇ, ਕਿਤੇ ਇੱਧਰ ਦੀ, ਮੈਂ ਇੱਧਰ ਕਰ ਲਾਂ, ਕਿਤੇ ਮੈਂ ਇੱਧਰ ਕਰ ਲਾਂ। ਮੈਂ ਉਹਨੂੰ ਜ਼ੋਰ ਲਾ ਲਿਆ ਜਾਣ ਦਾ, ਮੈਂ ਕਿਹਾ ਮੈਂ ਜਦੋਂ ਐਂ ਲਿਜਾਊਂ ਤੂੰ ਖਤਾਨਾਂ 'ਚ ਛਾਲ ਮਾਰ ਕੇ ਭੱਜ ਡਿੱਗ ਪਏਗਾ, ਉੱਥੇ ਪਾਣੀ ਆ ਥੱਲੇ, ਕੁਛ ਨਹੀਂ ਹੁੰਦਾ। ਮੈਂ ਕਿਹਾ ਹਾਂ ਜਾਨ ਬਾਜੂ, ਮੈਂ ਕਿਹਾ ਇਹਨਾਂ ਨੇ ਮਾਰ ਦੇਣਾ ਆਪਾਂ ਨੂੰ, ਮੈਨੂੰ ਤਾਂ ਮਾਰਨਾ ਹੀ ਮਾਰਨਾ, ਤੂੰ ਤਾਂ ਬਚ ਜਾ।
ਨਾਲ ਦੇ ਮੁੰਡੇ ਨੂੰ।
ਤੇ ਉਹ ਕਹਿੰਦਾ ਨਹੀਂ, ਉਹ ਰੋਵੇ ਭਰਾਵਾ। ਤੇ ਉਹ ਕਹਿੰਦਾ ਬਾਈ ਗੱਡੀ ਇੱਕ ਹੋਰ ਆ ਗਈ ਮਗਰ। ਮੈਂ ਕਿਹਾ ਹਾਏ ਓਏ ਹੁਣ ਮਾਰੇ ਗਏ। ਉਹ ਜੋ ਕਾਰ 'ਚ ਵੱਜੀ ਗੱਡੀ ਆ ਕੇ ਖੜ ਦੇਣੇ ਹੋਈ, ਮੈਂ ਕਿਹਾ ਕਾਰ 'ਚ ਠੋਕੀ। ਜਦੋਂ ਬਰਾਬਰ ਲਿਆ ਕੇ ਉਹਨੇ ਇੱਧਰਲੇ ਪਾਸੇ, ਮੈਂ ਸਾਈਡ ਦਬਾਈ, ਉਹਨੇ ਬੋਰਡ ਜਗਾਤਾ। ਬੋਰਡ ਜਗਿਆ, ਮੈਂ ਕਿਹਾ ਤਾਂ ਆਪਣੇ ਵਾਲਾ ਆ ਗਿਆ ਓਏ। ਉਹਨੇ ਬਰਾਬਰ ਲਾ ਲਈ ਲਿਆ ਕੇ, ਮੈਨੂੰ ਕਹਿੰਦਾ ਕਮਲਾ ਤੂੰ ਉੱਥੇ ਪੰਪ ਤੇ ਰੁਕ ਜਾ ਤੂੰ। ਮੈਂ ਕਿਹਾ ਉਹਨਾਂ ਨੇ ਐਂ ਕਰੀ, ਕਹਿੰਦਾ ਬਰਾਬਰ ਹੀ ਧੱਕੀ ਚੱਲ। ਗਾਂਹ ਸੀਗੇ ਫਾਟਕ ਬਾਈ, ਉਹ ਫਾਟਕ ਸੁਟਾ ਦਿੰਦੇ ਸੀ।
ਮੈਨੂੰ ਕਹਿੰਦਾ ਜੇ ਫਾਟਕ ਸਿੱਟਣ ਲੱਗੇ ਪੱਟ ਦੀਂ ਫਾਟਕ ਫੂਟਕ, ਕੁਛ ਨਹੀਂ ਰੁਕਣਾ ਆਪਾਂ। ਉਹੀ ਗੱਲ, ਫਾਟਕ ਆ ਗਿਆ ਥੱਲੇ ਨੂੰ, ਅਸੀਂ ਹਾਰਨਾਂ ਤੇ ਹੱਥ ਧਰ ਲਏ, ਬਰਾਬਰ ਹੀ ਲੰਘ ਗਈਆਂ ਫਾਟਕਾਂ ਦੇ ਵਿੱਚ।
ਅੱਛਾ।
ਫਾਟਕ ਥੱਲੇ ਕਰੇ ਹੀ ਨਹੀਂ, ਉਹਨੂੰ ਪਤਾ ਰੁਕਣਗੇ ਹੀ ਨਹੀਂ ਇਹ। ਤੇ ਅਸੀਂ ਪੰਪ ਤੇ ਜਾ ਵੜੇ ਤੇ ਮਿਲਟਰੀ ਏਰੀਆ ਸੀ, ਉੱਥੇ ਜਾ ਕੇ ਲਾਤੀਆਂ। ਮਗਰ ਭਾਊਆਂ ਦੀ ਗੱਡੀ ਆਈ, ਉਹ ਕਹਿੰਦਾ ਬਾਈ ਤੁਹਾਡੇ ਮੋਗੇ ਦੀਆਂ ਗੱਡੀਆਂ ਲੁੱਟੀ ਜਾਂਦੇ ਆ ਪੁਲ 'ਚ। ਅਸੀਂ ਫੇਰ ਫੌਜੀ ਲੈ ਕੇ ਗਏ ਬਾਈ।
ਉਹਨਾਂ ਪਿੱਛੇ ਜਿਹੜੇ ਪਿੱਛੇ ਨਾਲ।
ਉਹਨਾਂ ਨੇ ਬੰਬ ਮਾਰਿਆ, ਜੈਕ ਲਾਈ ਜਾਂਦੇ ਸੀ, ਸਭ ਭੱਜ ਗਏ ਛੱਡ ਕੇ ਗੱਡੀਆਂ, ਸੀਟਾਂ ਵੀ ਲੈ ਗਏ ਕੱਢ ਕੇ, ਕੱਪੜੇ ਵੀ ਲੈ ਗਏ, ਸਾਬਣ ਵੀ ਲੈ ਗਏ, ਕੱਖ ਨਹੀਂ ਛੱਡਿਆ ਗੱਡੀਆਂ 'ਚ।
ਇੰਨੇ ਭੈੜੇ ਲੁਟੇਰੇ ਸੀ।
ਕਾਗਜ਼ ਵੀ ਲੈ ਗਏ। ਠੀਕ ਹੈ, ਤੇ ਸਵੇਰੇ ਪਰਮਿਟ ਪਤਾ ਕਿੱਥੋਂ ਮਿਲੇ ਸਾਨੂੰ? 5-5 ਹਜ਼ਾਰ ਰੁਪਈਆ ਦੇ ਕੇ ਥਾਣੇ।
ਬੱਲੇ।
ਉਹ ਕਹਿੰਦੇ ਪਰਮਿਟ ਦੇ ਦਿੰਦੇ ਆ, 5000 ਰੁਪਈਆ ਪਰ ਗੱਡੀ ਦਾ ਲੱਗੂਗਾ। ਅਸੀਂ ਆਖਿਆ ਦੇ ਦਿਆਂਗੇ, 5-5 ਹਜ਼ਾਰ ਲੈ ਕੇ ਪਰਮਿਟ ਦੇ ਤੇ ਉਹਨਾਂ ਨੇ। ਲੈ।
ਪੁਲਿਸ ਵੀ
ਇਹ ਤਾਂ ਆਪ ਹੈ।
ਹਾਂ, ਉਹੀ ਤਾਂ ਗੱਲ ਆ। ਇਹ ਕਿਹੜੇ ਏਰੀਏ ਦੀ ਗੱਲ ਆ ਜੀ?
ਅਸਾਮ ਦੀ।
ਅਸਾਮ, ਓਕੇ।
ਅਸਾਮ ਸਭ ਤੋਂ ਕੁੱਤਾ ਏਰੀਆ ਸੀ। ਜਦੋਂ ਕੁਕੜਾਝਾੜ ਜੰਗਲ ਆ, ਹਾਂਸੀਮਾਰਾ ਜੰਗਲ ਆ, ਆਪਣੇ ਡਰਾਈਵਰਾਂ ਦੇ ਅਨੇਕਾਂ ਹੀ ਟਾਇਰ ਪਾ ਕੇ ਮਚਾਏ ਗਏ ਆ। ਅਨੇਕਾਂ ਡਰਾਈਵਰਾਂ ਦੇ ਟੁਕੜੇ ਕਰ ਕਰ ਗੱਟਿਆਂ 'ਚ ਪਾ ਕੇ ਭੇਜੇ ਗਏ ਆ। ਠੀਕ ਹੈ, ਸਾਡੇ ਪਿੰਡ ਦਾ ਮੁੰਡਾ ਸੀਗਾ, ਨਵੇਂ ਟਾਇਰ ਲਾਹ ਲਏ, ਉਹ ਕਹਿੰਦਾ ਯਾਰ ਮੈਂ ਮਾਲਕ ਨੂੰ ਕੀ ਦੱਸੂੰਗਾ। ਠੀਕ ਹੈ, ਵੱਢਤਾ। ਲੈ ਕਹਿੰਦੇ ਹੁਣ ਮਾਲਕ ਨੂੰ ਆਪੇ ਪਤਾ ਲੱਗ ਜੂ ਵੀ ਲੁੱਟੀ ਗਈ। ਇੱਕ ਬੰਦੇ ਦੀ ਬਾਂਹ ਵੱਢਤੀ, ਉਹ ਕਹਿੰਦਾ ਮਾਲਕ ਨੂੰ ਨਿਸ਼ਾਨੀ ਦੇ ਦਿੱਤੀ, ਕਹਿੰਦੇ ਚੱਕ ਬਾਂਹ ਹੈ ਨਹੀਂ ਤੇਰੀ, ਲੈ। ਬੇਕਰਕ ਲੋਕ ਆ ਬਾਈ, ਉਹਨਾਂ ਕੋਲੇ ਤੀਰ ਆ, ਸਾਈਕਲ ਦੀ ਟਿਊਬ ਨਾਲ ਛੱਡਦੇ ਆ ਜੰਗਲ ਚੋਂ।
ਅੱਛਾ।
ਛਾਂ ਛਾਂ ਕਰਦਾ ਆਉਂਦਾ, ਪਤਾ ਨਹੀਂ ਕਿਹੋ ਜਿਹਾ ਤੀਰ ਆ, ਲੋਹੇ ਦੇ ਵਿੱਚ ਦੀ ਲੰਘ ਜਾਂਦਾ ਬਾਈ।
ਅੱਛਾ ਯਾਰ।
ਹਾਂ, ਤੇ ਜ਼ਹਿਰ ਦੀ ਪਾਣ ਆ ਉਹਨੂੰ, ਜੇ ਤੁਹਾਡੇ ਲੱਗ ਗਿਆ ਮਰਨਾ ਤੈਅ ਹੈ। ਪਤਾ ਨਹੀਂ ਕਿਹੜੀ ਪਾਣ ਦਿੰਦੇ ਆ, ਕਿਵੇਂ ਦਿੰਦੇ ਆ, ਰੱਬ ਹੀ ਜਾਣੇ ਭਰਾਵਾ, ਉਹ ਕਿਵੇਂ ਚਲਾਉਂਦੇ ਆ ਉਹਨੂੰ। ਫਿਰ ਉਹ ਗੋਪੀਆ, ਆਪਣੇ ਵੀ ਬਜ਼ੁਰਗ ਪਹਿਲਾਂ ਗੋਪੀਆ ਚਲਾਉਂਦੇ ਰਹੇ ਆ। ਗੋਪੀਆ ਹੁੰਦਾ ਜਿਵੇਂ ਬਲਦ ਦੀ ਛਿਕਲੀ ਜਿਹੀ ਹੁੰਦੀ ਆ ਨਾ, ਉਹਦੇ ਵਿੱਚ ਵੱਟਾ ਪਾ ਕੇ ਐਂ ਘੁਕਾ ਕੇ ਛੱਡਣਾ ਹੁੰਦਾ, ਇੱਕ ਲੜ ਛੱਡਣਾ ਹੁੰਦਾ ਉਹਦਾ।
ਅੱਛਾ, ਮੈਂ ਨਹੀਂ ਦੇਖਿਆ।
ਉਹ ਰਾਫਲ ਵਾਲੇ ਨੂੰ ਵੀ ਨਹੀਂ ਨੇੜੇ ਲੱਗਣ ਦਿੰਦਾ ਗੋਪੀਏ ਵਾਲਾ ਬੰਦਾ।
ਅੱਛਾ।
ਅਸੀਂ ਤਾਂ ਉਹ ਚੀਜ਼ਾਂ ਹੀ ਭੁੱਲ ਗਏ ਯਾਰ।
ਮੈਂ ਤਾਂ ਦੇਖੀ ਨਹੀਂ ਇਹ ਚੀਜ਼ਾਂ।
ਉਹ ਭਈਆਂ ਨੂੰ ਆਉਂਦਾ, ਸਾਨੂੰ ਪਤਾ ਹੀ ਨਹੀਂ, ਸਾਡੇ ਜਵਾਕਾਂ ਨੂੰ ਨਹੀਂ ਪਤਾ ਗੋਪੀਆ ਕੀ ਹੁੰਦਾ। ਸਾਡੇ ਜਵਾਕਾਂ ਨੂੰ ਪਤਾ ਹੀ ਨਹੀਂ ਗੋਪੀਆ ਹੁੰਦਾ ਕੀ ਹੈ। ਸਾਡੇ ਬਜ਼ੁਰਗ ਗੋਪੀਆ ਚਲਾਉਂਦੇ ਰਹੇ ਆ। ਤੇ ਜੇ ਅੱਜ ਸਾਡੇ ਨਿਆਣਿਆਂ ਨੂੰ ਗੋਪੀਆ ਆਉਂਦਾ ਹੋਵੇ, ਭਲਾ ਕੋਈ ਤੁਰਿਆ ਹੋਵੇ ਕੋਠੇ ਤੇ ਖੜ੍ਹਾ ਵੱਟੇ ਲਾ ਕੇ 50, ਨੇੜੇ ਨਹੀਂ ਆਉਣ ਦਿੰਦਾ ਕਿਸੇ ਨੂੰ। ਗੋਪੀਆ ਗੋਲੀ ਨਾਲੋਂ ਜ਼ਿਆਦਾ ਦੂਰ ਜਾਂਦਾ ਹੈ। ਇੰਨੀ ਮਾਰ ਹੈ। ਗੱਤਕਾ ਕਿਉਂ ਖੇਡਿਆ ਜਾਂਦਾ? ਗੱਤਕੇ ਵਾਲਾ ਬੰਦਾ 20 ਬੰਦਿਆਂ ਨੂੰ ਨੇੜੇ ਨਹੀਂ ਆਉਣ ਦਿੰਦਾ।
ਨੇੜੇ ਨਹੀਂ ਆਉਣ ਦਿੰਦਾ। ਇਹ ਸਹੀ ਹੈ, ਜਿਹੜੀਆਂ ਚੀਜ਼ਾਂ ਆਪਣੇ ਸਿਖਾਉਂਦੇ ਸੀ ਨਾ। ਬਾਬਾ, ਇੱਕ ਗੱਲ ਮੰਨਦੇ ਹੋ ਤੁਸੀਂ ਵੀ ਜਿਹੜੇ ਹੁਣ ਜਵਾਕ ਬਾਹਰ ਜੰਮ ਪਲ ਆ ਗਏ, ਤੁਸੀਂ ਦੇਖ ਲਓ, ਉਹ ਬਾਹਰਲੇ ਉਹੀ ਬਣ ਜਾਂਦੇ ਹੈਗੇ ਹਨਾ, ਹੋਰ ਜਨਰੇਸ਼ਨ ਬਣ ਜਾਂਦੀ, ਪੋਲੜ ਹੈ ਨਾ, ਕਿ ਲੋਕਾਂ ਨੂੰ ਚਾਹੀਦਾ ਵੀ ਜਵਾਕਾਂ ਨੂੰ ਹੁਣ ਪੇਪਰ ਤਾਂ ਬਣੇ ਹੁੰਦੇ, ਉੱਥੋਂ ਦੇ ਸਿਟੀ ਜਾਣਾ, ਜਿੱਦਾਂ ਯਾਰ ਮਰਜ਼ੀ ਰਹਿ ਲੈਣ ਬਾਹਰ, ਚਾਹੀਦਾ ਵੀ ਇੱਥੇ ਪੰਜਾਬ 'ਚ ਸਾਲ 2 ਸਾਲ ਲਵਾਉਣ, ਤਾਂ ਕਿ ਉਹ ਜੇ 2 ਸਾਲ ਇੱਥੇ ਲਵਾਤੇ, ਉਹ ਬਾਹਰ ਸਾਰੀ ਉਮਰ ਪੰਜਾਬੀ ਬਣ ਕੇ ਰਹਿਣਗੇ ਫਿਰ।
ਪੋਲੇ ਹੋ ਗਏ ਯਾਰ। ਪੰਜਾਬੀ। ਹੁਣ ਤੂੰ ਉੱਥੇ
ਜੇ
ਆਉਂਦਾ ਹੀ ਨਹੀਂ ਬੰਦਾ ਯਾਰ।
ਹੀ ਰਿਹਾ, ਤੇਰਾ ਬਚਪਨ ਉਧਰ ਲਈ ਆ
ਹਾਂਜੀ, ਬਚਪਨ ਉਧਰ ਆ, ਪਰ ਮੈਂ ਇੱਥੇ ਨਾਲ ਜੁੜਨਾ ਚਾਹੁੰਦਾ ਜੀ। ਦੇਖੋ ਹੁਣ ਮੈਂ ਇੱਥੇ, ਹਾਂਜੀ, ਖੇਤੀ ਕਰਦਾ, ਰੇਹ ਸਪਰੇਅ ਸਾਰਾ ਮੈਂ ਆਪ ਛੱਡਦਾ ਝੋਨੇ 'ਚ।
ਤੇ ਜੁੜਿਆ, ਮੈਂ ਕਹਿੰਦਾ ਪੂਰਾ ਜੁੜਿਆ ਮੁੰਡਾ।
ਮੈਨੂੰ ਹੁਣ ਪਹਿਲੀ ਵਾਰੀ ਪਤਾ ਲੱਗਿਆ ਵੀ ਜਿਹੜਾ ਝੋਨਾ ਗਾ, ਪਹਿਲਾਂ ਪਨੀਰੀ ਲਾਈਦੀ ਆ, ਫੇਰ ਐਂ ਲਾਈਦਾ ਗਾ। ਮੈਨੂੰ ਅੱਜ ਤੱਕ ਇਹ ਨਹੀਂ ਸੀ ਪਤਾ, ਮੈਨੂੰ ਐਂ ਸੀ ਵੀ ਕਿਤੇ ਊਂ ਜਿਵੇਂ ਬਾਹਰ ਬੀਜਦੇ ਮੱਕੀ ਮੁੱਕੀ।
ਹਾਂ, ਕਾਟਾਂ ਦਾ ਵੀ ਤੈਨੂੰ ਇੱਥੇ ਹੀ ਪਤਾ ਲੱਗਿਆ ਵੀ ਤਿੰਨ ਲਾਉਣੇ ਆਏ, 35 ਵਾਲੇ ਕਾਟ ਆਏ ਲਾਉਣੇ ਕਾਟ।
ਹਾਂ ਹਾਂ, ਐਂ ਹਾਂ। ਸਾਰਾ ਕੁਝ ਪਤਾ ਲੱਗਦਾ। ਝੋਨੇ ਦੇ ਵਿੱਚ ਜਿਹੜਾ ਡਰਮ ਪਾਈਦਾ, ਉਹ ਵੀ ਸਿੱਖਿਆ ਮੈਂ। ਮੈਂ ਕਿਹਾ ਸਾਰਾ ਕਲਚਰ ਨਾਲ ਚੀਜ਼ਾਂ ਹੁੰਦੀਆਂ ਕਿ ਸਾਰਾ ਕੁਝ ਸਿੱਖਣਾ ਚਾਹੀਦਾ ਗਾ।
ਹਾਂ ਬਿਲਕੁਲ, ਮੁੰਡਾ ਉਧਰ ਲੈ ਪਰ ਇੱਥੇ ਜੁੜਿਆ, ਮਾਣ ਵਾਲੀ ਗੱਲ ਹੈ।
ਹਾਂਜੀ।
ਗੁੱਡ ਗੁੱਡ।
ਠੀਕ ਹੈ, ਗੋਡਾ ਮੁੰਡਾ ਪੂਰਾ ਵਧੀਆ।
ਹੂੰ
ਤੇ ਮੇਰੀ ਗੱਲ ਸੁਣੋ, ਬਾਕੀ ਰਹੀ ਗੱਲ, ਚਲੋ ਇਹ ਤਾਂ ਸਾਡੇ ਰਹੇ, ਤਾਂ ਤੂੰ ਤਾਂ ਬਾਹਰੋਂ ਆਇਆ, ਸਾਡੇ ਜਵਾਕਾਂ ਨੂੰ ਨਹੀਂ ਪਤਾ।
ਹੂੰ
ਤੈਨੂੰ ਕਹਿੰਦਾ ਅਸੀਂ ਭਾਗੀ ਕੀ ਬੈਠੇ, ਸਾਡੇ ਤੇ ਪੁਲਿਸ ਪੈ ਗਈ ਉਦੋਂ, ਪੁਰਾਣੇ ਸਮਿਆਂ ਦੀ ਗੱਲ ਆ, ਮਗਰ ਭੱਜ ਗਏ, ਕੋਈ ਕਿੱਧਰ ਭੱਜ ਗਿਆ, ਉਹ ਸਹੁਰੇ ਦਾ ਹੋਰ ਪਾਸੇ ਨੂੰ ਭੱਜ ਗਿਆ।
ਹੂੰ
ਉਹ ਆ ਕੇ ਮੈਨੂੰ ਕਹਿੰਦਾ ਯਾਰ ਮੈਂ ਤਾਂ ਸੰਤਰਿਆਂ 'ਚ ਵੜ ਗਿਆ, ਕਹਿੰਦਾ ਮੇਰਾ ਤਾਂ ਸਿਰ ਭੰਨਤਾ ਸੰਤਰੇ ਨੇ, ਕਹਿੰਦਾ ਕੱਚੇ ਸੀ ਬਾਹਲੇ ਜ਼ੋਰ ਨਾਲ ਵੱਜੇ।
ਹੂੰ ਹੂੰ
ਮੈਂ ਕਿਹਾ ਤੁਹਾਡੇ ਇੱਧਰ ਸੰਤਰੇ ਲੱਗੇ ਆ? ਮੈਂ ਕਿਹਾ ਇਹ ਤਾਂ ਕੰਡੇ ਵੱਜੇ ਹੋਣਗੇ ਸੰਤਰਿਆਂ ਤੋਂ। ਕਹਿੰਦਾ ਨਾ, ਕਹਿੰਦਾ ਆਪਣੇ ਸੰਤਰੇ ਕਿੱਥੇ, ਤਾਂ ਨਰਮ ਹੈ।
ਹੂੰ।
ਉਹ ਮੇਰਾ ਸਾਲਾ ਨਰਮੇ ਦੇ ਟੀਂਡਿਆਂ ਨੂੰ ਸੰਤਰੇ ਦੱਸੀ ਜਾਵੇ, ਧਾਰੀਆਂ ਹੀ ਆ ਵੇਖ ਕੇ।
ਅੱਛਾ।
ਕਹਿੰਦਾ ਸੰਤਰੇ ਕੱਚੇ ਸੀ, ਇਹ ਮੇਰੇ ਸੰਤਰੇ ਹੀ ਵੱਜੀ ਗਏ।
ਹੂੰ
ਫੇਰ ਉਹਨੂੰ ਦੱਸਿਆ ਵੀ ਇਹ ਰੂੰ ਆ।
ਹਾਂ।
ਹੂੰ
ਉਹ ਹੈਰਾਨ ਸਿਰ ਫੜੀ ਬੈਠਾ, ਕਹਿੰਦਾ ਰੂੰ ਵੀ ਐਂ ਉਗਦੀ ਐ?
ਹੂੰ
ਅੱਛਾ।
ਅయ్యਾ ਹਾਂ, ਕਿਉਂ? ਕਹਿੰਦਾ ਮੈਂ ਤਾਂ ਕਿਤੇ ਕੱਪੜੇ ਕੁੱਪੜੇ ਘੁੱਟ ਕੇ ਬਣਦੀ ਐ ਇਹ।
ਹੂੰ।
ਹੈਂ, ਉਹ ਤਾਂ ਤੂੰ ਤਾਂ ਚੱਲ ਫੇਰ ਬਾਹਰ ਪੈਦਾ ਹੋਇਆ, ਤੈਨੂੰ ਪਤਾ ਤਾਂ ਲੱਗ ਗਿਆ।
ਨਹੀਂ, ਇੱਥੇ ਜ਼ਰੂਰੀ ਹੈ ਜਿਹੜੇ ਨਵੇਂ ਜਵਾਕ ਵੀ ਆ, ਉਹਨਾਂ ਨੂੰ ਬਈ ਇੱਥੇ ਲਵਾਉਣੇ ਚਾਹੀਦੇ ਸਾਲ 2 ਸਾਲ ਵਧੀਆ।
ਸਾਡਾ ਦਾ ਜਿਹੜਾ ਹੋਣ ਵਾਲਾ ਜਵਾਕ ਹੈ ਨਾ,
ਹੁਣ ਬਾਹਰ ਬਾਬਾ ਦੇਖੋ ਜਨਰੇਸ਼ਨਾਂ ਚੇਂਜ ਹੋਈ ਜਾਂਦੀਆਂ ਗੀਆਂ। ਮੰਨ ਲਓ ਹੁਣ ਬਹੁਤ ਲੋਕ ਆ ਜਿਹੜੇ ਕਹਿਣਗੇ ਉੱਥੇ ਵੀ ਮੇਰੀ ਮੰਮੀ ਫਲਾਨੀ ਕੰਟਰੀ ਦੀ ਆ, ਡੈਡੀ ਢਿੰਕੜੀ ਕੰਟਰੀ ਦਾ। ਕਈ ਵਾਰ ਤਾਂ ਆਪਾਂ ਕੰਟਰੀ ਸੁਣ ਕੇ ਹੈਰਾਨ ਹੋ ਜਾਂਦੇ ਵੀ ਆਹ ਵੀ ਕੰਟਰੀ ਹੈਗੀ ਆ ਦੁਨੀਆ ਤੇ, ਵੀ ਇਦਾਂ ਦਾ ਰੈਵੋਲੂਸ਼ਨ ਆਉਂਦਾ, ਉਹ ਜਵਾਕ ਨਵੀਆਂ ਨਸਲਾਂ ਹੀ ਪੈਦਾ ਹੋਈ ਜਾਂਦੀਆਂ ਉੱਥੇ, ਦੇਖ ਲਓ।
ਹਾਂ ਆਹ ਮਤਲਬ ਉਹ ਬਰੀਡ
ਉਧਰ ਨਹੀਂ ਪਤਾ ਕਿਹਦੀ ਕੀ ਲੱਗ ਜਾਣੀ ਆ।
ਪਤਾ ਬਰੀਡ, ਹਾਂ
ਤਿਆਰ ਹੋ ਗਈ ਨਾ, ਜਿਵੇਂ ਪੱਗ ਹੈ, ਫਲਾਨਾ ਹੈ, ਉਹ ਨਸਲ ਇੱਕ ਅਲੱਗ ਤਿਆਰ ਹੋ ਗਈ।
ਹਾਂ, ਅਲੱਗ, ਹਾਂ।
ਸਾਡੇ ਪਿੰਡ ਦਾ ਯਾਰ, ਸਾਡੇ ਤੇ ਜਵਾਕ 3 ਦਿਨ ਬਾਹਰ ਜਾਏ, ਹੁਣ ਚੌਥੇ ਦਿਨ ਉਹ ਮੁਲਕ ਨੂੰ ਆਪਦਾ ਕਹਿਣ ਲੱਗ ਜਾਂਦੇ ਆ, ਇਹ ਆਪਦੇ ਨੂੰ ਭੁੱਲ ਜਾਂਦੇ ਆ।
ਹੂੰ।
ਹੈਂ, ਸਾਡੇ ਪਿੰਡ ਦਾ ਦੁਬਈ ਜਾ ਵੜਿਆ ਕਿਤੇ, 15-20 ਦਿਨ ਦੁਬਈ ਰਿਹਾ, ਝੋਨਾ ਲਾ ਕੇ ਗਿਆ, ਮਹੀਨੇ 2 ਮਹੀਨੇ ਬਾਅਦ ਮੁੜਿਆ ਆ, ਉੱਥੇ ਜੀ ਨਹੀਂ ਲੱਗਿਆ। ਝੋਨਾ ਉਹਦੇ ਨੂੰ ਬੂਝਾ ਮਾਰਿਆ ਆ ਤੇ ਬਾਪੂ ਦਿੱਲੀੋਂ ਲੈ ਕੇ ਆਇਆ। ਪੁਰਾਣੇ ਸਮੇਂ 'ਚ ਬਾਪੂ ਨਾਲ ਖੇਤ ਉੱਠ ਗਿਆ, ਕਹਿੰਦਾ ਬਾਪੂ ਜੀ ਇਹ ਕਾਸ ਕਾ ਪੌਦਾ ਹੈ?
ਹੂੰ ਹੂੰ
ਤਿੰਨ ਮਰੇ ਲਫੇੜੇ, ਕਹਿੰਦਾ ਉਹੀ ਝੋਨਾ ਜਿਹੜਾ ਫੇਰੇ ਦੇ ਕੇ ਗਿਆ, ਲਾ ਕੇ ਗਏ, ਆਹ ਪੌਦਾ ਹੀ ਦੱਸਦਾ ਹੁਣ। ਕਹਿੰਦਾ ਹੈ ਮਤਲਬ ਕਿ ਹਵਾ ਉਹਦੀ ਹੀ ਕਰ ਜਾਂਦੇ ਆ।
ਹੂੰ
ਮੈਂ ਗੋਭੀ ਮੰਗ ਲਈ, ਉੱਥੇ ਖੜੇ ਨੇ ਬਾਘੇ ਪੁਰਾਣੇ, ਉਹਨੂੰ ਮੈਂ ਦੁਕਾਨ ਵਾਲੇ ਨੂੰ ਮੈਂ ਕਿਹਾ ਜੀ ਬਰੋਕਲੀ ਹੈਗੀ ਆ? ਕਹਿੰਦਾ ਮੈਂ ਕਿਹਾ ਕਿਉਂ, ਮੈਂ ਲਹਿਦਾ ਚੀਜ਼ ਮੰਗ ਲਈ? ਵੀ ਮਤਲਬ ਬਰੋਕਲੀ ਸਾਡੇ ਕਹਿੰਦੇ ਆ ਕੈਨੇਡਾ 'ਚ।
ਹੂੰ
ਮੈਂ ਕਿਹਾ ਤੂੰ ਕਦੋਂ ਜਾ ਕੇ ਆਇਆ ਕੈਨੇਡਾ? ਮੈਂ ਪਿੱਛੇ ਆ, ਹੁਣ ਮੈਂ ਮਹੀਨਾ ਲਾ ਕੇ ਆਇਆ, ਆਪਣੇ ਬੱਚਿਆਂ ਨੇ ਸੱਦਿਆ ਸੀ। ਮੈਂ ਕਿਹਾ ਕਿੰਨੇ ਵਾਰੀ ਗਿਆ?
ਹੂੰ
ਤਾਂ ਇੱਕ ਵਾਰ ਕੋਈ ਗਿਆ। ਮੈਂ ਕਹਿੰਦਾ ਤੈਨੂੰ ਮਹੀਨਾ ਲਾਉਣਾ ਸਾਡੀ ਹੋ ਗਈ ਕੈਨੇਡਾ ਹੈ, ਇੱਥੇ ਤੂੰ ਸਾਰੀ ਉਮਰ ਕੱਢਤੀ, ਇਹਨੂੰ ਸਾਡਾ ਕਹਿੰਦੇ ਹੀ ਨਹੀਂ।
ਹਾਂ
ਕਹਿੰਦੀ ਸਹੀ ਗੱਲ
ਬਰੋਕਲੀ ਮੈਂ ਕਿਹਾ ਆਪਾਂ ਉਹਨੂੰ ਕਹਿੰਦੇ ਆ ਜਿਹੜੀ ਬਰੋਕਲੀ ਹੁੰਦੀ ਆ, ਗੋਭੀ ਨੂੰ ਆਪਾਂ ਗੋਭੀ ਹੀ ਕਹਿੰਦੇ ਆ ਭਾਈ।
ਗੋਭੀ, ਹਾਂ ਸਹੀ ਗੱਲ ਆ।
ਹਾਂ
ਆਹ ਹਰੀ ਜੀ ਬਰੋਕਲੀ, ਉੱਥੇ ਮਤਲਬ ਕਿ ਗੋਭੀ ਹਰੀ ਹੁੰਦੀ ਆ। ਮੈਂ ਕਿਹਾ ਹਰੀ ਨਹੀਂ ਹੁੰਦੀ, ਉਹ ਬਰੋਕਲੀ ਹੁੰਦੀ ਆ।
ਯਾ
ਬਾਪੂ ਮੈਂ ਕਿਹਾ ਸਿੱਖ ਲਿਆ ਕਰੋ ਤੁਸੀਂ, ਬੈਕ ਉਹ ਜਾੜ ਨਹੀਂ ਹੁੰਦਾ, ਜਾੜ ਗੱਡੀਆਂ ਲਾਉਣ ਵਾਲਾ, ਉਹਨੂੰ ਜਾੜ ਹੀ ਦੱਸਣਗੇ।
ਹਾਂ ਸਹੀ।
ਯਾਦ ਹਾਂ
ਹਾਂ, ਸਾਡੇ ਇੱਕ ਬੇਬੇ ਸੀ ਕਿ ਕਹਿੰਦੀ ਆਹ ਤੇ ਆਹ ਸਾਡੇ ਘਰ ਦੀ ਬੈਕ ਜਾੜ ਆ, ਆਹ ਸਾਡੀ ਕਹਿੰਦੀ ਬੈਕ ਜਾੜ ਆ। ਮੈਂ ਕਿਹਾ ਅੱਛਾ ਤੁਹਾਡੇ ਮਗਰ ਵੀ ਜਾੜਾਂ ਭਾਈ। ਮੈਂ ਕਿਹਾ ਸਾਨੂੰ ਤਾਂ ਪਤਾ ਹੀ ਹੁਣ ਲੱਗਿਆ।
ਜ਼ਿਆਦਾ ਸਹੀ ਗੱਲ ਆ।
ਝੱਬ ਦਿੰਦੇ ਹੋਵੋਗੇ ਤੁਸੀਂ ਤਾਂ ਦੋ ਵਾਰੀ ਖਾਣਾ ਖਾਂਦੇ ਆ।
ਉੱਥੋਂ ਦਾ ਖਾਣਾ ਖੂਣਾ ਵੀ ਬਹੁਤ ਲੋਕੀ ਹੈਲਥੀ ਖਾਂਦੇ ਆ, ਬਹੁਤ ਫਰਕ ਆ। ਜਿਵੇਂ ਤੁਸੀਂ ਕਿਹਾ ਬਰੋਕਲੀ, ਫਲੀਆਂ ਫੁਲੀਆਂ, ਤਲ ਕੇ ਚੀਜ਼ਾਂ, ਰੋਟੀ ਦਾ ਘੱਟ ਕਰਦੇ ਆ ਤਾਂ ਕਿ ਉਹ ਰਵੇ। ਪਰ ਹੁਣ ਉੱਥੇ ਜਿਵੇਂ 13-13 ਘੰਟੇ ਡਰਾਈਵਰੀ ਕਰਨੀ ਹੁੰਦੀ ਆ, ਉਹ ਬੰਦੇ ਹੁਣ ਉੱਥੇ ਡਰਾਈਵਰ ਦਾ ਆਮ ਹੀ ਢਿੱਡ ਵੱਧ ਜਾਂਦਾ, ਤੁਹਾਨੂੰ ਪਤਾ ਡੋਡੇ ਡੂਡੇ ਖਾ ਕੇ ਐਂ ਬੈਠਣਾ। ਹੁਣ 13 ਘੰਟੇ ਮੂੰਹੋਂ ਕਹਿਣਾ ਸੌਖਾ ਹੈਗਾ, 13 ਘੰਟੇ ਬੰਦਾ ਬੈਠਾ ਰਹਿੰਦਾ, 2 ਘੰਟਿਆਂ ਬਾਅਦ ਹੀ ਨੀਂਦ ਆਉਣ ਲੱਗ ਜਾਂਦੀ ਹੈਗੀ। ਕਈ ਵਾਰੀ ਤਾਂ ਇਦਾਂ ਲੱਗਦਾ ਹੈਗਾ ਵੀ 50-50 ਕਿਲੋਮੀਟਰ ਸੁੱਤੇ ਪਏ ਨਹੀਂ ਚਲਾਦਾ ਵੀ ਇੰਨਾ ਕਿਵੇਂ ਟਰੱਕ ਕਿੱਥੇ ਆ ਗਏ, ਦੇਖ ਲਓ ਹਨਾ।
ਲੰਘਦਾ ਆਪਣੇ ਉਹ ਕਿਹਾ ਨਹੀਂ ਨਾ।
ਉੱਥੇ ਤੁਸੀਂ ਸ਼ੁਕਰ ਕਰੋ ਵੀ ਜਿਹੜੀਆਂ ਲਾਈਨਾਂ ਉੱਥੇ ਟੱਕ ਲਾਏ ਵੈਕਟਰ, ਜਦੋਂ ਇੱਧਰ ਨੂੰ ਜਾਂਦਾ ਟਰੱਕ ਉਹ ਕੰਬਦਾ, ਉਦੋਂ ਜਾਗ ਜੀ ਆ ਜਾਂਦੀ ਆ ਵੀ ਲਾਈਨ ਦੇ ਵਿਚਾਲੇ ਰੱਖਦੇ ਆ। 200-200 ਕਿਲੋਮੀਟਰ ਬਾਬਾ ਸਿੱਧਾ ਹੀ ਰੋਡ ਹੁੰਦਾ, ਜਮਾਂ ਨੱਕ ਦੀ ਨੂੰ ਮਾੜਾ ਜਿਹਾ ਮੋੜ ਵੀ ਨਹੀਂ ਆਉਂਦਾ। ਦੇਖ ਲਓ 200 ਕਿਲੋਮੀਟਰ ਜਮਾਂ ਸਿੱਧਾ ਰੋਡ ਹੁੰਦਾ, ਐ ਬੈਠਾ ਰਹਿਣਾ ਬੰਦੇ ਨੇ, ਕਿੰਨਾ ਬੋਰਿੰਗ ਹੁੰਦਾ। ਫੇਰ ਅਸੀਂ ਲਾਉਣੇ ਆ ਬਾਬੇ ਹੁਣਾਂ ਦੀਆਂ ਵੀਡੀਓ, ਫੇਰ ਨਹੀਂ ਨੀਂਦ ਆਉਂਦੀ, ਸੁਣੀਦਾ ਗਾ ਵੀ ਆਹ ਕਹਾਣੀਆਂ ਟਰੱਕਾਂ 'ਚ ਆਹ ਹੁੰਦਾ ਉਹ ਹੁੰਦਾ, ਫੇਰ ਮਾੜੀ ਜਿਹੀ ਉਹ ਆਉਂਦੀ ਹੈਗੀ।
ਹਾਂ,
ਟਰੱਕਾਂ ਵਾਲੇ ਬੰਦੇ ਟਰੱਕਾਂ ਵਾਲੀਆਂ ਚੀਜ਼ਾਂ ਪਸੰਦ ਕਰਦੇ ਆ ਬਹੁਤ।
ਫੇਰ ਮੈਂ ਦਿੰਨਾ ਗੇੜਾ ਕੈਨੇਡਾ 'ਚ। ਹੁਣ ਆਪਾਂ ਇਹਨਾਂ ਕੋਲੇ ਚੱਲਾਂਗੇ ਕੈਨੇਡਾ, ਠੀਕ ਹੈ ਜੀ ਸਾਰੇ ਭਰਾ।
ਹਾਂ, ਪੀਟਰ ਬੈਲਟ ਤੇ ਬਿਠਾਉਣਾ ਬਾਬੇ ਨੂੰ, 18 ਗੇਅਰ ਪੈਂਦੇ ਆ ਪੀਟਰ ਬੈਲਟ ਦੇ, ਤੇ
ਹਾਂ, ਮੈਂ ਤਾਂ 6-7 ਕਿਲੋਮੀਟਰ 'ਚ ਗੇਰ ਹੀ ਪਾਊਂ।
ਗੇਅਰ ਹੀ ਗੇਅਰ।
ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰੋ ਦੱਬ।